ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਭਾਵੇਂ ਕਿ ਸੋਲਾਂ ਸਤੰਬਰ ਨੂੰ ਜਿਹੜੀ ਕਿ ਝੋਨੇ ਦੀ ਖਰੀਦ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਸਨ, ਭਾਵੇਂ ਕਿ ਦੂਸਰੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਡੀਆਂ ਦੀ ਸਾਫ਼ ਸਫਾਈ ਨੂੰ ਲੈ ਕੇ ਨਿਰਦੇਸ਼ ਜਾਰੀ ਕੀਤੇ ਗਏ ਸਨ, ਪਰ ਅੱਜ ਸੋਲਾਂ ਤਰੀਕ ਭਾਵੇਂ ਕਿ ਮੰਡੀਆਂ ਦੇ ਵਿੱਚ ਫਸਲ ਜਿਹੜੀ ਕਿ ਆਉਣੀ ਸ਼ੁਰੂ ਹੋ ਚੁੱਕੀ ਹੈ, ਪਰ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤੇ ਅਧਿਕਾਰੀ ਵੀ ਆਪਣੇ ਇਸ ਮੰਡੀਆਂ ਵਿੱਚ ਪੁਖਤਾ ਇੰਤਜ਼ਾਮਾਂ ਨੂੰ ਲੈ ਕੇ ਜਿਹੜੇ ਕਿ ਪੱਬਾਂ ਭਾਰ ਹੁੰਦੇ ਹੋਏ ਨਜ਼ਰ ਆ ਰਹੇ। ਮੇਰੇ ਕੋਲ ਆੜ੍ਹਤੀ ਵੀ ਮੌਜੂਦ ਆ, ਕਿਸਾਨ ਵੀ ਮੌਜੂਦ ਆ ਔਰ ਨੌਜਵਾਨ ਵੀ ਕੁਝ ਮੌਜੂਦ ਆ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਮੰਡੀਆਂ ਵਿੱਚ ਜਿਹੜੀ ਫਸਲ ਆ ਰਹੀ, ਕੀ ਉਸ ਫਸਲ ਦਾ ਪਿਛਲੇ ਬਰਸਾਤ ਦੌਰਾਨ ਕਿੰਨਾ ਨੁਕਸਾਨ ਹੋਇਆ ਜਾਂ ਉਸ ਬਰਸਾਤ ਦੇ ਚੱਲਦਿਆਂ ਦਾਣੇ ਤੇ ਕਿੰਨਾ ਕੁ ਅਸਰ ਪਿਆ, ਜੇ ਕਹਿ ਲਿਆ ਜਾਵੇ ਕਿ ਉਸ ਦਾ ਪਹਾੜ ਭਾਰ ਦੇ ਵਿੱਚ ਕਿ- ਕਿੰਨਾ ਕੁ ਫਰਕ ਨਜ਼ਰ ਆਇਆ। ਮੇਰੇ ਕੋਲ ਭਗਵਾਨਪੁਰ ਤੋਂ ਕਿਸਾਨ ਯੂਨੀਅਨ ਦੇ ਆਗੂ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਅੰਕਲ ਜੀ ਆਪਣਾ ਜੀ?
ਸੁਖਵਿੰਦਰ ਸਿੰਘ ਕੰਗ, ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਬਾਗਬਾਨਪੁਰ।
ਜੀ, ਉਹ ਕਿਵੇਂ ਦੇਖਦੇ ਹੋ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਛੇ ਮਹੀਨੇ ਬਾਅਦ ਅੱਜ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਆ ਔਰ ਜੋ ਹਾਲਾਤ ਪਿਛਲੇ ਦੌਰਾਨ ਰਹੇ ਆ, ਉਹਨਾਂ ਹਾਲਾਤਾਂ 'ਚ ਕਿੰਨਾ ਕੁ ਕਿਸਾਨ ਦਾ ਨੁਕਸਾਨ ਹੋਇਆ ਔਰ ਮੰਡੀ ਦੇ ਵਿੱਚ ਜਿਹੜੀ ਫਸਲ ਆਈ ਉਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਜਿਹੜੀ ਆ ਬਰਸਾਤ ਜ਼ਿਆਦੀ ਬਰਸਾਤ ਹੋਣ ਦੇ ਨਾਲ ਤੇ ਬਹੁਤ ਜ਼ਿਆਦਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਕਿਉਂ ਲਗਾਤਾਰ ਬਾਰਿਸ਼ ਹੁੰਦੀ ਰਹੀ ਹੈ ਇੱਕ ਮਹੀਨਾ ਤੇ ਸਪਰੇਅ ਕਰਨ ਦਾ ਟਾਈਮ ਵੀ ਨਹੀਂ ਮਿਲਿਆ, ਜਿਹਦੇ ਨਾਲ ਬਹੁਤ ਜ਼ਿਆਦੀਆਂ ਬਿਮਾਰੀਆਂ ਝੋਨਿਆਂ ਨੂੰ ਆ ਗਈਆਂ ਨੇ, ਜਿਸ ਤਰ੍ਹਾਂ ਪੱਤਾ ਲਪੇਟ, ਗੋਭ ਦੀ ਸੁੰਡੀ, ਸ਼ੀਥ ਬਲਾਈਟ ਜਾਂ ਹੋਰ ਕਈ ਬਿਮਾਰੀਆਂ ਨੇ, ਕਾਲਾ ਤੇਲਾ। ਤੇ ਜ਼ਿਮੀਂਦਾਰ ਦਾ ਉਹਦੇ ਨਾਲ ਬਾਰਿਸ਼ਾਂ ਹੋਣ ਦੇ ਨਾਲ ਫਾਇਦਾ ਤੇ ਨਹੀਂ ਹੋਇਆ, ਇੰਨਾ ਜ਼ਿਆਦਾ ਨੁਕਸਾਨ ਹੀ ਹੋਇਆ।
ਅਹ ਜੇਕਰ ਸਰਕਾਰ ਵੱਲੋਂ ਪੁਖਤਾ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਜਾਂ ਕਿਸਾਨਾਂ ਨੂੰ ਜਿਹੜੀਆਂ ਸਮੱਸਿਆ ਆਉਂਦੀਆਂ ਸੀ, ਉਹਨਾਂ ਨੂੰ ਲੈ ਕੇ ਕਿਹੋ ਜਿਹੀਆਂ ਅ, ਮੁਸ਼ਕਲਾਂ ਜਿਹੜੀਆਂ ਦੂਰ ਹੋਣੀਆਂ ਚਾਹੀਦੀਆਂ?
ਸਰਕਾਰ ਨੂੰ ਤੇ ਇਹੋ ਹੀ ਹੈ ਵੀ ਸਾਡਾ ਇੱਥੇ ਹੁਣ ਝੋਨਾ ਜਿਸ ਜਿਸ ਤਰ੍ਹਾਂ ਆਉਣਾ ਸ਼ੁਰੂ ਹੋ ਗਿਆ ਤੇ ਇਹਦੇ ਪ੍ਰਬੰਧ ਹੋਣਾ ਚਾਹੀਦਾ ਪੂਰਾ ਜ਼ਿਮੀਂਦਾਰਾਂ ਵਾਸਤੇ, ਇੱਥੇ ਅਹ, ਛਾਂ ਦਾ, ਪਾਣੀ ਦਾ ਪ੍ਰਬੰਧ ਹੋਵੇ, ਆੜ੍ਹਤੀ ਵੀਰਾਂ ਨੂੰ ਜਿਹੜਾ ਉਹ ਬਾਰਦਾਨਾ ਟਾਈਮ ਨਾਲ ਮਿਲੇ ਤੇ ਉਹ ਝੋਨਾ ਆਵੇ ਤੇ ਸੁਕਾ ਕੇ ਆਪਣਾ ਜਦੋਂ ਪੂਰਾ ਮੋਇਸਚਰ ਤੇ ਉਹ ਆਪਣਾ ਉਹ ਤੋਲ ਕੇ ਤੇ ਲਿਫਟਿੰਗ ਹੋ ਜੇ ਟਾਈਮ ਨਾਲ ਤੇ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਆ ਜਾਣ। ਇਹੋ ਹੀ ਸਾਡੀ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਕਿ
ਪ੍ਰਧਾਨ ਜੀ, ਜਿਹੜਾ ਕਿ ਬਰਸਾਤ ਪਈ, ਹੜ੍ਹ ਵੀ ਆਏ, ਇਸ ਇਲਾਕੇ 'ਚ ਕਾਲੀ ਵੇਈਂ ਦੀ ਪਾਣੀ ਦੀ ਮਾਰ ਵੀ ਪਈ ਆ ਤੁਹਾਡੇ ਇਲਾਕੇ ਦੇ ਵਿੱਚ, ਉਸ ਨੂੰ ਲੈ ਕੇ ਕਿੰਨਾ ਕੁ ਨੁਕਸਾਨ ਹੋਇਆ ਵਾ ਔਰ ਕਿੰਨੀ ਕੁ ਫਸਲ ਤੇ ਜਿਹੜਾ ਇਸ ਪਾਣੀ ਦਾ ਅਸਰ ਪਿਆ ਜੀ?
ਬਰਸਾਤਾਂ ਦੇ ਨਾਲ ਜਿਹੜਾ ਕਾਲੀ ਵੇਈਂ ਦੇ ਨਾਲ ਨਾਲ ਜਿਹੜੇ ਪਿੰਡ ਨੇ, ਜਿਸ ਤਰ੍ਹਾਂ ਨਡਾਲੀ, ਬਾਗਬਾਨਪੁਰ, ਚਾਂਚੱਕ, ਪਦਾਸ, ਮੁਬਾਰਕਪੁਰ, Bhulath ਤੋਂ ਗਾਂਹ ਇੱਧਰ ਨੂੰ ਜਾਂਦੀ ਕਾ- ਕਾਂਜਲੀ ਤੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਨਾਲ ਨਾਲ ਜ਼ਿਮੀਂਦਾਰ ਨੇ ਉਹਨਾਂ ਦਾ ਨਾਲ ਨਾਲ ਝੋਨਾ ਜਿਹੜਾ ਕਿੱਲਾ ਇੱਕ ਉਧਰ ਕਿੱਲਾ ਤੇ ਉਹ ਦੋ- ਦੋਵਾਂ ਪਾਸੇ ਤੇ ਕਿੱਲਾ ਕਿੱਲਾ ਫਸਲ ਜਿਹੜੀ ਬਰਬਾਦ ਹੋ ਗਈ, ਉਹਨਾਂ ਨੂੰ ਯੋਗ ਮੁਆਵਜ਼ਾ ਮਿਲਣਾ ਚਾਹੀਦਾ ਤੇ ਜਿਹੜਾ ਝੋਨਾ ਪਿਛਲੇ ਸਾਲ ਨਾਲੋਂ ਲੱਗਦਾ ਹੈ ਕਿ ਇਸ ਵਾਰ ਘੱਟ ਆਮਦ ਹੋਏਗੀ, ਘੱਟ ਝੋਨਾ ਆਵੇਗਾ।
ਅੰਕਲ ਜੀ, ਤੁਸੀਂ ਆੜ੍ਹਤੀ ਹੋ, ਕੀ ਨਾਂ ਆਪਣੀ ਕੰਪਨੀ ਦਾ ਟ੍ਰੇਡਰ ਜਿਹੜੀ?
ਕਾਲੋ ਟ੍ਰੇਡਿੰਗ ਕੰਪਨੀ।
ਟਾੜੂ ਟ੍ਰੇਡਿੰਗ। ਔਰ ਕਿਵੇਂ ਦੇਖਦੇ ਹੋ ਕਿਸਾਨ ਦੀ ਜਿਹੜੀ ਫਸਲ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ, ਆੜ੍ਹਤੀ ਨੂੰ ਵੀ ਉਡੀਕ ਹੁੰਦੀ ਹੈ ਕਿ ਫਸਲ ਆਵੇ, ਮੈਂ ਉਸ ਦਾ ਪੈਸਾ ਸਮੇਂ ਸਿਰ ਦੇਵਾਂ, ਔਰ ਕੀ ਕਹਿਣਾ ਚਾਹੋਗੇ ਸੀਜ਼ਨ ਦੌਰਾਨ ਲੈ ਕੇ?
ਹਾਂਜੀ। ਇਹੋ ਕਹੀਦਾ ਵੀ ਟਾਈਮ ਨਾਲ ਫਸਲ ਆਵੇ, ਟਾਈਮ ਨਾਲ ਪੈਸਾ ਭੁਗਤਾਨ ਹੋਵੇ, ਤੇ ਜ਼ਿਮੀਂਦਾਰ ਨੇ ਵੀ ਆਪਣੀ ਬਹੁਤ ਮਿਹਨਤ ਕੀਤੀ ਹੁੰਦੀ ਆ, ਉਹਨੂੰ ਵੀ ਆਸ ਹੁੰਦੀ ਆ ਵੀ ਮੇਰੀ ਕੋਈ ਫਸਲ ਆਊਗੀ, ਪੈਸਾ ਲਾਊਂਗਾ, ਕਿਸੇ ਦਾ ਕਰਜ਼ਾ ਲਾਊਂਗਾ, ਕੋਈ ਵਿਆਹ ਕਰੂੰਗਾ, ਕੋਈ ਮਕਾਨ ਬਣਾਊਂਗਾ, ਇਹੋ ਹੀ ਹੁੰਦਾ ਜੀ।
ਮੰਡੀ ਵਿੱਚ ਤੁਸੀਂ ਫਸਲ ਲੈ ਕੇ ਆਏ ਹੋ ਔਰ ਕੀ ਲੱਗਦਾ ਕਿ ਅਧਿਕਾਰੀਆਂ ਨੇ ਕੋਈ ਪੁੱਛਗਿੱਛ ਕੀਤੀ ਹੋਵੇ ਜਾਂ ਅਧਿਕਾਰੀਆਂ ਨੇ ਕੋਈ ਸਮੱਸਿਆਵਾਂ ਦੱਸੀਆਂ ਹੋਣ?
ਦੇਖੋ ਜੀ, ਅਧਿਕਾਰੀ ਅੱਜ ਬਾਰਾਂ ਵਜੇ ਮਾਰਕੀਟ ਕਮੇਟੀ ਵਾਲੇ ਆਏ ਸੀ ਤੇ ਦੇਖ ਕੇ ਚੈੱਕ ਕਰਕੇ ਚਲ ਗਏ, ਕਹਿੰਦੇ ਬਾਕੀ ਜਦੋਂ ਆਉਂਦੇ ਜਿੱਦਾਂ ਸੋਲਾਂ ਤਰੀਕ ਨੂੰ। ਪਰਤੇ
ਕਿੰਨਾ ਕੁ ਫਸਲ ਤੇ ਨੁਕਸਾਨ ਹੋਇਆ? ਤੁਸੀਂ ਹਰ ਸਾਲ ਹੀ ਆੜ੍ਹਤ ਦੇ ਵਿੱਚ ਫਸਲ ਦੇ ਤੋਲ ਨਾਪ ਸਾਰਾ ਕਰਦੇ।
ਦਸ ਸਾਡੇ ਇਲਾਕੇ ਦੀ ਮੈਂ ਗੱਲ ਕਰਦਾ ਕਿ ਦਸ ਪਰਸੈਂਟ ਝੋਨਾ ਅੱਗੇ ਨਾਲੋਂ ਘਟੂਗਾ।
ਘਟੂਗਾ।
ਘਟੂਗਾ। ਜ- ਇਹ ਆ ਜਿੱਦਾਂ ਹੁਣ Bhulath ਦਾ ਏਰੀਆ ਜਿੰਨਾ ਆ, ਸਾਡੇ ਇੱਧਰ ਨੂੰ ਮੇਰਾ ਪਿੰਡ ਭੋਗਪੁਰ ਵੱਲ ਨੂੰ ਆ, ਇਹ ਸ- ਦਰਅਸਲ ਜਿਹੜੀ ਬਾਰਿਸ਼ ਪਈ ਆ ਨਾ, ਬਾਰਿਸ਼ ਪੈਣ 'ਚ ਨਾ ਤਾਂ ਸਪਰੇਆਂ ਹੋਈਆਂ, ਨਾ ਟਾਈਮ ਨਾਲ ਫਸਲ ਸਾਂਭੀ ਗਈ, ਉਹਦਾ ਕਰਕੇ ਸੁੰਡੀ, ਸੀਡ ਬਲੈਡ, ਕਈ ਬਿਮਾਰੀਆਂ ਆ ਗਈਆਂ।
ਕਿਹੜਾ ਕਿਹੜਾ ਇਲਾਕਾ ਪ੍ਰਭਾਵਿਤ ਹੋਇਆ ਸੀ?
ਜਿਹੜੀਆਂ ਪਛੇਤੀ ਆ ਨਾ ਫਸਲ, ਉਹਦਾ ਨੁਕਸਾਨ ਹੋਊਗਾ। ਅਗੇਤੀ ਤੇ ਚਲੋ ਠੀਕ ਆ।
ਚੁੱਕ ਕੇ ਦੱਸ ਸਕਦੇ ਹੋ ਕਿ ਕਿੰਨੀ ਕੁ ਫਸਲ ਦਾ ਜਿਹੜਾ ਤੇ ਪਾਣੀ ਦਾ ਅਸਰ ਪਿਆ ਵਾ ਜਾਂ ਕਿੰਨਾ ਕੁ ਕਾਲਾਪਨ ਦਾ ਨੁਕਸਾਨ ਹੋਇਆ?
ਇਹ ਇਹ ਤਾਂ ਫਸਲ ਠੀਕ ਹੈ, ਇਹਤੇ ਤੇ ਪਾਣੀ ਨਹੀਂ, ਇਹ ਜਿੱਥੋਂ ਵੱਢ ਕੇ ਆਈ, ਕੱਟ ਕੇ ਆਈ, ਇਹਦੇ ਤੇ ਪਾਣੀ ਨਹੀਂ ਆ ਇਹ ਤੇ ਠੀਕ ਆ।
ਜੀ।
ਉੱਦਾਂ ਜਿਹੜੀਆਂ ਬਈ ਦੇ ਕੰਢੇ ਕੰਢੇ ਆ, ਉਹਦੇ ਤੇ ਘੱਟੋ ਘੱਟ ਵੀਹ ਪੱਚੀ ਪਰਸੈਂਟ ਪਊਗਾ।
ਤੁਸੀਂ ਖੇਤੀ ਕਰਦੇ?
ਹਾਂਜੀ।
ਕੀ ਕਹਿਣਾ ਚਾਹੋਗੇ ਜੋ ਫਸਲਾਂ ਦੇ ਨੁਕਸਾਨ ਹੋਏ ਆ, ਪੁੱਤਾਂ ਵਾਂਗੂ ਫਸਲਾਂ ਪਾਲੀਆਂ ਜਾਂਦੀਆਂ ਵਾ ਫਿਰ?
ਹਾਂਜੀ, ਕਾਫੀ ਨੁਕਸਾਨ ਹੋਇਆ ਜੀ, ਜ਼ਿਮੀਂਦਾਰ ਵਿਚਾਰੇ ਬਹੁਤ ਪਰੇਸ਼ਾਨ ਆ ਹਨਾ, ਦੇਖੀ ਤਾਂ ਰੀਲਾਂ ਦੇ ਆਪਾਂ, ਵਿਚਾਰੇ ਰੋ ਰਹੇ ਆ ਦਿਨ ਰਾਤ।
ਜੀ।
ਹਾਂਜੀ, ਬਾਕੀ ਸਰਕਾਰ ਨੂੰ ਚਾਹੀਦਾ ਉਹਨਾਂ ਦਾ ਹੱਥ ਫੜਨਾ ਨਾ। ਹਾਂਜੀ।
ਫਸਲ ਦੀ ਆਮਦ ਮੰਡੀਆਂ ਵਿੱਚ ਸ਼ੁਰੂ ਹੋ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਤੇ ਖਰੀਦ ਜਿਹੜੀ ਭਾਵੇਂ ਕਿ ਸੋਲਾਂ ਸਤੰਬਰ ਨੂੰ ਸ਼ੁਰੂ ਹੋਣੀ ਹੈ, ਪਰ ਜੋ ਕਿ ਖਰੀਦ ਦੇ ਚੱਲਦਾ ਜੋ ਪੁਖਤਾ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਪੂਰਾ ਪੱਬਾ ਭਾਰ ਨਜ਼ਰ ਆ ਰਿਹਾ। ਜੇ ਹਾਲਾਤ ਦੇਖੇ ਜਾਣ ਤਾਂ ਮੰਡੀਆਂ ਵਿੱਚ ਹਾਲਾਤ ਜਿਹੜੇ ਇਸ ਵਾਰ ਕਿਤੇ ਨਾ ਕਿਤੇ ਕ- ਫਸਲ ਜਿਹੜੀ ਹੈ ਘੱਟ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ, ਕਿਉਂਕਿ ਪਿਛਲੇ ਦਿਨੀ ਹੜ੍ਹਾਂ ਤੇ ਬਰਸਾਤ ਕਾਰਨ ਜਿਹੜਾ ਬਹੁਤ ਸਾਰਾ ਨੁਕਸਾਨ ਹੋਇਆ। ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ, ਕਿਸਾਨਾਂ ਵੱਲੋਂ ਜਿਹੜੀ ਕਿ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹ ਮੁਆਵਜ਼ਾ ਜਿਹੜਾ ਕਿ ਦੇਣਾ ਬਹੁਤ ਜ਼ਰੂਰੀ ਹੈ ਤਾਂ ਜੋ ਕਿ ਕਿਸਾਨ ਆਪਣੇ ਪੈਰਾਂ ਤੇ ਆ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, Bhulath. ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਭਾਵੇਂ ਕਿ ਸੋਲਾਂ ਸਤੰਬਰ ਨੂੰ ਜਿਹੜੀ ਕਿ ਝੋਨੇ ਦੀ ਖਰੀਦ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਸਨ, ਭਾਵੇਂ ਕਿ ਦੂਸਰੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਡੀਆਂ ਦੀ ਸਾਫ਼ ਸਫਾਈ ਨੂੰ ਲੈ ਕੇ ਨਿਰਦੇਸ਼ ਜਾਰੀ ਕੀਤੇ ਗਏ ਸਨ, ਪਰ ਅੱਜ ਸੋਲਾਂ ਤਰੀਕ ਭਾਵੇਂ ਕਿ ਮੰਡੀਆਂ ਦੇ ਵਿੱਚ ਫਸਲ ਜਿਹੜੀ ਕਿ ਆਉਣੀ ਸ਼ੁਰੂ ਹੋ ਚੁੱਕੀ ਹੈ, ਪਰ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤੇ ਅਧਿਕਾਰੀ ਵੀ ਆਪਣੇ ਇਸ ਮੰਡੀਆਂ ਵਿੱਚ ਪੁਖਤਾ ਇੰਤਜ਼ਾਮਾਂ ਨੂੰ ਲੈ ਕੇ ਜਿਹੜੇ ਕਿ ਪੱਬਾਂ ਭਾਰ ਹੁੰਦੇ ਹੋਏ ਨਜ਼ਰ ਆ ਰਹੇ। ਮੇਰੇ ਕੋਲ ਆੜ੍ਹਤੀ ਵੀ ਮੌਜੂਦ ਆ, ਕਿਸਾਨ ਵੀ ਮੌਜੂਦ ਆ ਔਰ ਨੌਜਵਾਨ ਵੀ ਕੁਝ ਮੌਜੂਦ ਆ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਮੰਡੀਆਂ ਵਿੱਚ ਜਿਹੜੀ ਫਸਲ ਆ ਰਹੀ, ਕੀ ਉਸ ਫਸਲ ਦਾ ਪਿਛਲੇ ਬਰਸਾਤ ਦੌਰਾਨ ਕਿੰਨਾ ਨੁਕਸਾਨ ਹੋਇਆ ਜਾਂ ਉਸ ਬਰਸਾਤ ਦੇ ਚੱਲਦਿਆਂ ਦਾਣੇ ਤੇ ਕਿੰਨਾ ਕੁ ਅਸਰ ਪਿਆ, ਜੇ ਕਹਿ ਲਿਆ ਜਾਵੇ ਕਿ ਉਸ ਦਾ ਪਹਾੜ ਭਾਰ ਦੇ ਵਿੱਚ ਕਿ- ਕਿੰਨਾ ਕੁ ਫਰਕ ਨਜ਼ਰ ਆਇਆ। ਮੇਰੇ ਕੋਲ ਭਗਵਾਨਪੁਰ ਤੋਂ ਕਿਸਾਨ ਯੂਨੀਅਨ ਦੇ ਆਗੂ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਅੰਕਲ ਜੀ ਆਪਣਾ ਜੀ?
ਸੁਖਵਿੰਦਰ ਸਿੰਘ ਕੰਗ, ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਬਾਗਬਾਨਪੁਰ।
ਜੀ, ਉਹ ਕਿਵੇਂ ਦੇਖਦੇ ਹੋ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਛੇ ਮਹੀਨੇ ਬਾਅਦ ਅੱਜ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਆ ਔਰ ਜੋ ਹਾਲਾਤ ਪਿਛਲੇ ਦੌਰਾਨ ਰਹੇ ਆ, ਉਹਨਾਂ ਹਾਲਾਤਾਂ 'ਚ ਕਿੰਨਾ ਕੁ ਕਿਸਾਨ ਦਾ ਨੁਕਸਾਨ ਹੋਇਆ ਔਰ ਮੰਡੀ ਵਿੱਚ ਜਿਹੜੀ ਫਸਲ ਆਈ ਉਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਜਿਹੜੀ ਆ ਬਰਸਾਤ ਜ਼ਿਆਦੀ ਬਰਸਾਤ ਹੋਣ ਦੇ ਨਾਲ ਤੇ ਬਹੁਤ ਜ਼ਿਆਦਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਕਿਉਂ ਲਗਾਤਾਰ ਬਾਰਿਸ਼ ਹੁੰਦੀ ਰਹੀ ਹੈ ਇੱਕ ਮਹੀਨਾ ਤੇ ਸਪਰੇਅ ਕਰਨ ਦਾ ਟਾਈਮ ਵੀ ਨਹੀਂ ਮਿਲਿਆ, ਜਿਹਦੇ ਨਾਲ ਬਹੁਤ ਜ਼ਿਆਦੀਆਂ ਬਿਮਾਰੀਆਂ ਝੋਨਿਆਂ ਨੂੰ ਆ ਗਈਆਂ ਨੇ, ਜਿਸ ਤਰ੍ਹਾਂ ਪੱਤਾ ਲਪੇਟ, ਗੋਭ ਦੀ ਸੁੰਡੀ, ਸ਼ੀਟ ਬਲੈਟ ਜਾਂ ਹੋਰ ਕਈ ਬਿਮਾਰੀਆਂ ਨੇ, ਕਾਲਾ ਤੇਲਾ। ਤੇ ਜ਼ਿਮੀਂਦਾਰ ਦਾ ਉਹਦੇ ਨਾਲ ਬਾਰਿਸ਼ਾਂ ਹੋਣ ਦੇ ਨਾਲ ਫਾਇਦਾ ਤੇ ਨਹੀਂ ਹੋਇਆ, ਇੰਨਾ ਜ਼ਿਆਦਾ ਨੁਕਸਾਨ ਹੀ ਹੋਇਆ।
ਅਹ ਜੇਕਰ ਸਰਕਾਰ ਵੱਲੋਂ ਪੁਖਤਾ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਜਾਂ ਕਿਸਾਨਾਂ ਨੂੰ ਜਿਹੜੀਆਂ ਸਮੱਸਿਆ ਆਉਂਦੀਆਂ ਸੀ, ਉਹਨਾਂ ਨੂੰ ਲੈ ਕੇ ਕਿਹੋ ਜਿਹੀਆਂ ਅ, ਮੁਸ਼ਕਲਾਂ ਜਿਹੜੀਆਂ ਦੂਰ ਹੋਣੀਆਂ ਚਾਹੀਦੀਆਂ?
ਸਰਕਾਰ ਨੂੰ ਤੇ ਇਹੋ ਹੀ ਹੈ ਵੀ ਸਾਡਾ ਇੱਥੇ ਹੁਣ ਝੋਨਾ ਜਿਸ ਜਿਸ ਤਰ੍ਹਾਂ ਆਉਣਾ ਸ਼ੁਰੂ ਹੋ ਗਿਆ ਤੇ ਇਹਦੇ ਪ੍ਰਬੰਧ ਹੋਣਾ ਚਾਹੀਦਾ ਪੂਰਾ। ਜ਼ਿਮੀਂਦਾਰਾਂ ਵਾਸਤੇ ਇੱਥੇ ਅਹ, ਛਾਂ ਦਾ, ਪਾਣੀ ਦਾ ਪ੍ਰਬੰਧ ਹੋਵੇ, ਆੜ੍ਹਤੀ ਵੀਰਾਂ ਨੂੰ ਜਿਹੜਾ ਉਹ ਬਾਰਦਾਨਾ ਟਾਈਮ ਨਾਲ ਮਿਲੇ ਤੇ ਉਹ ਝੋਨਾ ਆਵੇ ਤੇ ਸੁਕਾ ਕੇ ਆਪਣਾ ਜਦੋਂ ਪੂਰਾ ਮੋਇਸਚਰ ਤੇ ਉਹ ਆਪਣਾ ਉਹ ਤੋਲ ਕੇ ਤੇ ਲਿਫਟਿੰਗ ਹੋ ਜੇ ਟਾਈਮ ਨਾਲ ਤੇ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਆ ਜਾਣ। ਇਹੋ ਹੀ ਸਾਡੀ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਕਿ
ਪ੍ਰਧਾਨ ਜੀ, ਜਿਹੜਾ ਕਿ ਬਰਸਾਤ ਪਈ, ਹੜ੍ਹ ਵੀ ਆਏ, ਇਸ ਇਲਾਕੇ 'ਚ ਕਾਲੀ ਵੇਈਂ ਦੀ ਪਾਣੀ ਦੀ ਮਾਰ ਵੀ ਪਈ ਆ ਤੁਹਾਡੇ ਇਲਾਕੇ ਦੇ ਵਿੱਚ, ਉਸ ਨੂੰ ਲੈ ਕੇ ਕਿੰਨਾ ਕੁ ਨੁਕਸਾਨ ਹੋਇਆ ਵਾ ਔਰ ਕਿੰਨੀ ਕੁ ਫਸਲ ਤੇ ਜਿਹੜਾ ਇਸ ਪਾਣੀ ਦਾ ਅਸਰ ਪਿਆ ਜੀ?
ਬਰਸਾਤਾਂ ਦੇ ਨਾਲ ਜਿਹੜਾ ਕਾਲੀ ਵੇਈਂ ਦੇ ਨਾਲ ਨਾਲ ਜਿਹੜੇ ਪਿੰਡ ਨੇ, ਜਿਸ ਤਰ੍ਹਾਂ ਨਡਾਲੀ, ਬਾਗਬਾਨਪੁਰ, ਚਾਂਚੱਕ, ਪਦਾਸ, ਮੁਬਾਰਕਪੁਰ, Bhulath ਤੋਂ ਗਾਂਹ ਇੱਧਰ ਨੂੰ ਜਾਂਦੀ ਕਾ- ਕਾਂਜਲੀ ਤੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਨਾਲ ਨਾਲ ਜ਼ਿਮੀਂਦਾਰ ਨੇ ਉਹਨਾਂ ਦਾ ਨਾਲ ਨਾਲ ਝੋਨਾ ਜਿਹੜਾ ਕਿੱਲਾ ਇੱਕ ਉਧਰ ਕਿੱਲਾ ਤੇ ਉਹ ਦੋ- ਦੋਵਾਂ ਪਾਸੇ ਤੇ ਕਿੱਲਾ ਕਿੱਲਾ ਫਸਲ ਜਿਹੜੀ ਬਰਬਾਦ ਹੋ ਗਈ, ਉਹਨਾਂ ਨੂੰ ਯੋਗ ਮੁਆਵਜ਼ਾ ਮਿਲਣਾ ਚਾਹੀਦਾ। ਤੇ ਜਿਹੜਾ ਝੋਨਾ ਪਿਛਲੇ ਸਾਲ ਨਾਲੋਂ ਲੱਗਦਾ ਹੈ ਕਿ ਇਸ ਵਾਰ ਘੱਟ ਆਮਦ ਹੋਏਗੀ, ਘੱਟ ਝੋਨਾ ਆਵੇਗਾ।
ਅੰਕਲ ਜੀ, ਤੁਸੀਂ ਆੜ੍ਹਤੀ ਹੋ, ਕੀ ਨਾਂ ਆਪਣੀ ਕੰਪਨੀ ਦਾ ਟ੍ਰੇਡਰ ਜਿਹੜੀ?
ਕਾਲੋ ਟ੍ਰੇਡਿੰਗ ਕੰਪਨੀ।
ਟਾੜੂ ਟ੍ਰੇਡਿੰਗ। ਔਰ ਕਿਵੇਂ ਦੇਖਦੇ ਹੋ, ਕਿਸਾਨ ਦੀ ਜਿਹੜੀ ਫਸਲ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ, ਆੜ੍ਹਤੀ ਨੂੰ ਵੀ ਉਡੀਕ ਹੁੰਦੀ ਹੈ ਕਿ ਫਸਲ ਆਵੇ, ਮੈਂ ਉਸ ਦਾ ਪੈਸਾ ਸਮੇਂ ਸਿਰ ਦੇਵਾਂ, ਔਰ ਕੀ ਕਹਿਣਾ ਚਾਹੋਗੇ ਸੀਜ਼ਨ ਦੌਰਾਨ ਲੈ ਕੇ?
ਹਾਂਜੀ। ਇਹੋ ਕਹੀਦਾ ਵੀ ਟਾਈਮ ਨਾਲ ਫਸਲ ਆਵੇ, ਟਾਈਮ ਨਾਲ ਪੈਸਾ ਭੁਗਤਾਨ ਹੋਵੇ ਤੇ ਜ਼ਿਮੀਂਦਾਰ ਨੇ ਵੀ ਆਪਣੀ ਬਹੁਤ ਮਿਹਨਤ ਕੀਤੀ ਹੁੰਦੀ ਆ, ਉਹਨੂੰ ਵੀ ਆਸ ਹੁੰਦੀ ਆ ਵੀ ਮੇਰੀ ਕੋਈ ਫਸਲ ਆਊਗੀ, ਪੈਸਾ ਲਾਊਂਗਾ, ਕਿਸੇ ਦਾ ਕਰਜ਼ਾ ਲਾਊਂਗਾ, ਕੋਈ ਵਿਆਹ ਕਰੂੰਗਾ, ਕੋਈ ਮਕਾਨ ਬਣਾਊਂਗਾ, ਇਹੋ ਹੀ ਹੁੰਦਾ ਜੀ।
ਮੰਡੀ ਵਿੱਚ ਤੁਸੀਂ ਫਸਲ ਲੈ ਕੇ ਆਏ ਹੋ ਔਰ ਕੀ ਲੱਗਦਾ ਕਿ ਅਧਿਕਾਰੀਆਂ ਨੇ ਕੋਈ ਪੁੱਛਗਿੱਛ ਕੀਤੀ ਹੋਵੇ ਜਾਂ ਅਧਿਕਾਰੀਆਂ ਨੇ ਕੋਈ ਸਮੱਸਿਆ ਦੱਸੀ ਹੋਵੇ?
ਦੇਖੋ ਜੀ, ਅਧਿਕਾਰੀ ਅੱਜ ਬਾਰਾਂ ਵਜੇ ਮਾਰਕੀਟ ਕਮੇਟੀ ਵਾਲੇ ਆਏ ਸੀ ਤੇ ਦੇਖ ਕੇ ਚੈੱਕ ਕਰਕੇ ਚਲ ਗਏ, ਕਹਿੰਦੇ ਬਾਕੀ ਜਦੋਂ ਆਉਂਦੀ ਜਿੱਦਾਂ ਸੋਲਾਂ ਤਰੀਕ ਨੂੰ। ਪਰ
ਕਿੰਨਾ ਕੁ ਫਸਲ ਤੇ ਨੁਕਸਾਨ ਹੋਇਆ? ਤੁਸੀਂ ਹਰ ਸਾਲ ਹੀ ਆੜ੍ਹਤ ਦੇ ਵਿੱਚ ਫਸਲ ਦੇ ਤੋਲ ਨਾਪ ਸਾਰਾ ਕਰਦੇ।
ਦਸ, ਸਾਡੇ ਇਲਾਕੇ ਦੀ ਮੈਂ ਗੱਲ ਕਰਦਾ ਕਿ ਦਸ ਪਰਸੈਂਟ ਝੋਨਾ ਅੱਗੇ ਨਾਲੋਂ ਘਟੂਗਾ ਘਟੂਗਾ।
ਘਟੂਗਾ। ਕਿਹੜਾ ਕਿਹੜਾ ਇਲਾਕਾ ਪ੍ਰਭਾਵਿਤ ਹੋਇਆ ਸੀ?
ਇਹ ਆ ਜਿੱਦਾਂ ਹੁਣ Bhulath ਦਾ ਏਰੀਆ ਜਿੰਨਾ ਆ, ਸਾਡੇ ਇੱਧਰ ਨੂੰ, ਮੇਰਾ ਪਿੰਡ ਭੋਗਪੁਰ ਵੱਲ ਨੂੰ ਆ, ਇਹ ਦਰਅਸਲ ਜਿਹੜੀ ਬਾਰਿਸ਼ ਪਈ ਆ ਨਾ, ਬਾਰਿਸ਼ ਪੈਣ 'ਚ ਨਾ ਤਾਂ ਸਪਰੇਆਂ ਹੋਈਆਂ, ਨਾ ਟਾਈਮ ਨਾਲ ਫਸਲ ਸਾਂਭੀ ਗਈ, ਉਹਦਾ ਕਰਕੇ ਸੁੰਡੀ, ਸੀਡ ਬਲੈਡ, ਕਈ ਬਿਮਾਰੀਆਂ ਆ ਗਈਆਂ। ਜਿਹੜੀਆਂ ਪਛੇਤੀ ਆ ਨਾ ਫਸਲ, ਉਹਦਾ ਨੁਕਸਾਨ ਹੋਊਗਾ। ਅਗੇਤੀ ਤੇ ਚਲੋ ਠੀਕ ਆ।
ਚੁੱਕ ਕੇ ਦੱਸ ਸਕਦੇ ਹੋ ਕਿ ਕਿੰਨੀ ਕੁ ਫਸਲ ਦਾ ਜਿਹੜਾ ਤੇ ਪਾਣੀ ਦਾ ਅਸਰ ਪਿਆ ਵਾ ਜਾਂ ਕਿੰਨਾ ਕੁ ਕਾਲਾਪਨ ਦਾ ਨੁਕਸਾਨ ਹੋਇਆ?
ਇਹ ਇਹ ਤਾਂ ਫਸਲ ਠੀਕ ਹੈ, ਇਹਤੇ ਤੇ ਪਾਣੀ ਨਹੀਂ, ਇਹ ਜਿੱਥੋਂ ਵੱਢ ਕੇ ਆਈ, ਕੱਟ ਕੇ ਆਈ, ਇਹਦੇ ਤੇ ਪਾਣੀ ਨਹੀਂ ਆ ਇਹ ਤੇ ਠੀਕ ਆ।
ਜੀ।
ਉੱਦਾਂ ਜਿਹੜੀਆਂ ਬਈ ਦੇ ਕੰਢੇ ਕੰਢੇ ਆ, ਉਹਦੇ ਤੇ ਘੱਟੋ ਘੱਟ ਵੀਹ ਪੱਚੀ ਪਰਸੈਂਟ ਪਊਗਾ।
ਤੁਸੀਂ ਖੇਤੀ ਕਰਦੇ?
ਹਾਂਜੀ।
ਕੀ ਕਹਿਣਾ ਚਾਹੋਗੇ ਜੋ ਫਸਲਾਂ ਦੇ ਨੁਕਸਾਨ ਹੋਏ ਆ, ਪੁੱਤਾਂ ਵਾਂਗੂ ਫਸਲਾਂ ਪਾਲੀਆਂ ਜਾਂਦੀਆਂ ਵਾ ਫਿਰ?
ਹਾਂਜੀ, ਕਾਫੀ ਨੁਕਸਾਨ ਹੋਇਆ ਜੀ, ਜ਼ਿਮੀਂਦਾਰ ਵਿਚਾਰੇ ਬਹੁਤ ਪਰੇਸ਼ਾਨ ਆ ਹਨਾ, ਦੇਖੀ ਤਾਂ ਰੀਲਾਂ ਦੇ ਆਪਾਂ, ਵਿਚਾਰੇ ਰੋ ਰਹੇ ਆ ਦਿਨ ਰਾਤ।
ਜੀ।
ਹਾਂਜੀ, ਬਾਕੀ ਸਰਕਾਰ ਨੂੰ ਚਾਹੀਦਾ ਉਹਨਾਂ ਦਾ ਹੱਥ ਫੜਨਾ ਨਾ। ਹਾਂਜੀ।
ਫਸਲ ਦੀ ਆਮਦ ਮੰਡੀਆਂ ਵਿੱਚ ਸ਼ੁਰੂ ਹੋ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਤੇ ਖਰੀਦ ਜਿਹੜੀ ਭਾਵੇਂ ਕਿ ਸੋਲਾਂ ਸਤੰਬਰ ਨੂੰ ਸ਼ੁਰੂ ਹੋਣੀ ਹੈ, ਪਰ ਜੋ ਕਿ ਖਰੀਦ ਦੇ ਚੱਲਦੇ ਜੋ ਪੁਖਤਾ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਪੂਰਾ ਪੱਬਾ ਭਾਰ ਨਜ਼ਰ ਆ ਰਿਹਾ। ਜੇ ਹਾਲਾਤ ਦੇਖੇ ਜਾਣ ਤਾਂ ਮੰਡੀਆਂ ਵਿੱਚ ਹਾਲਾਤ ਜਿਹੜੇ ਇਸ ਵਾਰ ਕਿਤੇ ਨਾ ਕਿਤੇ ਕ- ਫਸਲ ਜਿਹੜੀ ਹੈ ਘੱਟ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ, ਕਿਉਂਕਿ ਪਿਛਲੇ ਦਿਨੀ ਹੜ੍ਹਾਂ ਤੇ ਬਰਸਾਤ ਕਾਰਨ ਜਿਹੜਾ ਬਹੁਤ ਸਾਰਾ ਨੁਕਸਾਨ ਹੋਇਆ। ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ, ਕਿਸਾਨਾਂ ਵੱਲੋਂ ਜਿਹੜੀ ਕਿ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹ ਮੁਆਵਜ਼ਾ ਜਿਹੜਾ ਕਿ ਦੇਣਾ ਬਹੁਤ ਜ਼ਰੂਰੀ ਹੈ ਤਾਂ ਜੋ ਕਿ ਕਿਸਾਨ ਆਪਣੇ ਪੈਰਾਂ ਤੇ ਆ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, Bhulath.